ਮਹੂ ਗੇਟ ਦਾ ਹਾਲ ਵੇਖੋ, ਕੋਈ ਪੁਲਿਸ ਵਾਲਾ ਦਿਖਦਾ ਇੱਥੋਂ? ਗੱਡੀ ਕਿੱਧਰ ਨੂੰ ਬੰਦਾ ਲੰਘਾਵੇ ਤੇ ਕਿੱਧਰ ਦੀ ਕਰੇ? ਦੇਖੋ, ਦੇਖੋ ਮਹੂ ਗੇਟ ਦਾ ਹਾਲ। ਕਾਰਾਂ ਵਾਲੇ ਸਾਹ ਨਹੀਂ ਲੈਣ ਦਿੰਦੇ, ਕਾਰਾਂ ਵਾਲੇ ਸਾਹ ਨਹੀਂ ਲੈਣ ਦਿੰਦੇ, ਕਾਰਾਂ ਵਾਲੇ ਸਾਹ ਨਹੀਂ ਲੈਣ ਦਿੰਦੇ। ਦੱਸੋ ਇੱਥੇ ਕਿਹੜੇ ਨਾਲ ਬੰਦਾ ਗੱਡੀ ਟਪਾਵੇ, ਕਿੱਧਰੋਂ ਟਪਾਵੇ ਗੱਡੀ? ਆਹ ਦੇਖ ਲਓ, ਲਓ। ਮਹੂ ਗੇਟ ਦਾ ਹਾਲ ਵੇਖ ਲਓ, ਕੋਈ ਪੁਲਿਸ ਵਾਲਾ, ਕੋਈ ਬੰਦਾ ਇੱਥੇ ਨਹੀਂ ਹੈਗਾ ਵੀ ਜਿਹੜਾ ਗਾਂਹ ਕੇ ਕੋਈ ਗੱਡੀ ਨੂੰ ਟਪਾ ਦੇਵੇ ਵੀ ਨਾ, ਇੰਨਾ ਬੁਰਾ ਹਾਲ ਹੋਇਆ ਪਿਆ। ਦੇਖ ਲਓ, ਮਹੂ ਗੇਟ ਦਾ ਹਾਲ ਆ ਫਿਰੋਜ਼ਪੁਰ ਦਾ। ਸੱਤਿਆਨਾਸ਼ ਹੋ ਗਈ ਚਾਰ ਚੁਫੇਰੇ ਟ੍ਰੈਫਿਕ ਵਾਲੀ ਦਾ। ਪਤਾ ਨਹੀਂ ਕੀ ਰੱਬ ਦੀ ਮਰਜ਼ੀ ਹੋ ਗਈ ਏ, ਸਭ ਖਤਮ ਹੋ ਗਿਆ ਕੰਮ। ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਲੋਕਾਂ ਨੂੰ। ਆਲੇ ਵਿੱਚ ਅੜਾ ਅੜਾ ਕੇ, ਪਿੱਛੋਂ ਲਿਆ ਲਿਆ ਕੇ, ਅੱਗੇ ਲਿਆ ਲਿਆ ਕੇ ਲੋਕ ਅੜਾਈ ਜਾਂਦੇ। ਬੰਦਾ ਕੀ ਕਰੇ? ਮਹੂ ਵਾਲੇ ਰੋਡ ਦਾ ਹਾਲ ਵੇਖ ਲਓ ਲੋਕਾਂ ਦਾ, ਟ੍ਰੈਫਿਕ ਦਾ ਤੇ ਆਹ ਗੇਟ ਦਾ ਵੇਖ ਲਓ। ਇੰਨਾ ਦੁਖੀ, ਇੰਨਾ ਦੁਖੀ ਹੋਇਆ ਪਿਆ ਨਾ ਲੋਕ ਆ ਕਾਰਾਂ ਹੀ ਵਾਲਿਆਂ ਤੋਂ। ਯਾਰ, 1 ਮਿੰਟ ਨਹੀਂ ਖੜਦੇ, 1 ਮਿੰਟ ਵੀ ਖਲੋਂਦੇ ਹੋਣੇ, 1 ਸਕਿੰਟ ਵੀ। ਅੱਗੇ ਲਿਆ ਕੇ, ਅੱਗੇ ਲਿਆ ਕੇ ਗੱਡੀ ਤੁੰਨ ਦੇਣਗੇ। ਇੰਨੀ ਬਿਮਾਰੀ ਮਾਰੀ ਇਹਨਾਂ ਲੋਕਾਂ ਨੂੰ।